ਰਾਹਤ ਕਾਰਜ ਕਰੀ ਜਾ ਰਹੇ ਆ। ਅਹ ਦੇਖੋ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਲਗਭਗ ਪਿਛਲੇ 1 ਮਹੀਨੇ ਤੋਂ ਪੰਜਾਬ ਪੂਰੀ ਤਰ੍ਹਾਂ ਹੜ੍ਹਾਂ ਦੀ ਮਾਰੇ ਹਾ ਚੁੱਕਾ ਹੈ। ਕਾਫੀ ਜ਼ਿਲ੍ਹੇ ਪੰਜਾਬ ਦੇ ਪ੍ਰਭਾਵਿਤ ਹੋ ਚੁੱਕੇ ਨੇ। ਸਾਫੀ ਅਹ ਅਨੁਸੁਖਾਵੀਆਂ ਘਟਨਾਵਾਂ ਜਿਹੜੀਆਂ ਨੇ ਵਾਪਰ ਚੁੱਕੀਆਂ ਨੇ। ਸੋ ਅਸੀਂ ਰਾਹਤ ਕਾਰਜਾਂ ਦੇ ਵਿੱਚ ਮੂਰੇ ਚੁੱਤੇ ਹੋਏ ਆ। ਅੱਜ ਫੇਰ ਅਸੀਂ ਚੰਡਿਆਲਾ குரு ਹਲਕੇ ਤੋਂ ਜਿਹੜਾ ਕੋਈ ਆ ਸਮਾਨ ਲੈ ਕੇ ਆ ਜਨਾਲਾ ਰਮਬਾਸ ਹਲਕੇ ਦੇ ਚਾਰੇ ਆ ਅੱਜ ਸਾਡੇ ਜੰਡਿਆਲੇ ਹਲਕੇ ਤੋਂ ਕੋਈ 15 ਤੋਂ ਪਿੰਡ ਜਿਹੜੇ ਨੇ ਅਸਾੜੇ ਹਲਕੇ ਦੇ ਜਿਹਦੇ ਵਿੱਚ ਹੋਨੇਵਾਲਾ ਦਸੜਾ ਰੂਰੇਵਾਲਾ ਆ ਨਿਸੋ ਕੇ ਆ ਇਹ ਜਿਹੜੇ ਪਿੰਡ ਨੇ ਇਹਨਾਂ ਦੇ ਵਿੱਚ ਅਸੀਂ ਅੱਜ ਰਾਹਤ ਸਮਗਰੀ ਜਿਹੜੀ ਆ ਪਹੁੰਚਾ ਕਰਨ ਲੱਗੇ ਆ ਜਿਹਦੇ ਵਿੱਚ ਆ ਜਿਹੜਾ ਖਾਸ ਤੌਰ ਤੇ ਚੋਕਰ ਤੇ ਜਿਹੜਾ ਅਚਾਰ ਆ ਡੰਗਰਾ ਵਾਸਤੇ ਮਾਲ ਡੰਗਰ ਵਾਸਤੇ ਉਹ ਜ਼ਰੂਰੀ ਆ ਕਿਉਂਕਿ ਅਸੀਂ ਜਿਤੋਂ ਵੀ ਜਾ ਕੇ ਦੇਖਿਆ ਜਿਆਦਾਤਰ ਜਿਹੜੀ ਚਾਰੇ ਦੀ ਡਿਮਾਂਡ ਜਿਹੜੀ ਜਾ ਰਹੀ ਹੈ ਇਸ ਤੋਂ ਇਲਾਵਾ ਕੁਝ ਰਾਸ਼ਨ ਦਾ ਸਮਾਨ ਪੀਣ ਵਾਲਾ ਪਾਣੀ ਪ੍ਰਕਾਸ਼ ਤੌਰ ਤੇ ਅਸੀਂ ਅੱਜ ਦਵਾਈਆਂ ਦਾ ਜਿਹੜਾ ਆ ਉਹ ਪ੍ਰਬੰਧ ਕੀਤਾ ਹੈ ਕੋਈ ਐਂਟੀਫੰਗਲ ਐਂਟੀਬੈਕਟੀਰੀਅਲ ਦਵਾਈਆਂ ਕੋਈ ਪੈਨਲਜੈਸਕ ਦਵਾਈਆਂ ਕੋਈ ਆਡੋਮੋਸ ORS ਇਹ ਸਾਰੀਆਂ ਅਸੀਂ ਕੋਈ ਇੰਜੈਕਟੇਬਲ ਜਿਵੇਂ ਬਿਮਾਰੀ ਮੋਟੀ ਕਿਸੇ ਦੇ ਚੋਟਾਂ ਕੀ ਕੋਈ ਉਹਦੇ ਵਾਸਤੇ ਇਨਫੈਕਸ਼ਨ ਦਾ ਫੈਲੇ ਕਿ ਉਹ ਟੀਕੇ ਜਾਂ ਟੈਕਨਸ ਦੇ ਟੀਕੇ ਵਗੈਰਾ ਸੇ ਲੇ ਕੇ ਜਿਹੜੇ ਆ ਉੱਥੇ ਜਾ ਰਹੇ ਆ ਤਾਂ ਕਿ ਲੋਕਾਂ ਨੂੰ ਜਿਹੜੀ ਆ ਉਹ ਪੂਰੀ ਰਾਹਤ ਜਿਹੜੀ ਆ ਦਿੱਤੀ ਜਾ ਸਕੇ ਬਾਕੀ بارش ਜਿਹੜੀ ਆ ਉਹ ਅਜੇ ਵੀ ਹੋ ਰਹੀ ਆ ਆਪਾਂ ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ بارش ਦਾ ਸੰਦਾ ਨਾਂ ਨਿਕਾ ਰਹੀ ਹੈ ਕਾਫੀ ਜਿਹੜੇ ਲੋਕ ਨੇ ਉਪਰਭਾਵਤ ਨੇ ਅਸੀਂ ਰੈਸਕਿਊ ਵੀ ਬਹੁਤ ਲੋਕ ਕੀਤੇ ਨੇ ਔਰ ਲਗਾਤਾਰ ਸਾਡੇ ਰਾਹਤ ਕਾਰਜ ਜਰੇਤੇ ਉਜਾਰੀ ਨੇ ਇਸ ਤੋਂ ਇਲਾਵਾ ਸਾਡੇ ਆਪਣੇ ਹਲਕੇ ਜੰਡਿਆਲਾ ਕਰੂ ਦੇ ਵਿੱਚ ਵੀ ਕਾਫੀ ਨੁਕਸਾਨ ਮੀਂਹ ਦਾ ਕਰਤ ਹੋਇਆ ਜਿਕੇ ਹੜ੍ਹਾਂ ਦੀ ਮਾਰ ਤੋਂ ਹੜ੍ਹਾਂ ਦੀ ਮਾਰ ਤੇ ਪਰ ਜਿਹੜਾ بارش ਹੋਈ ਹੈ ਉਹਦੇ ਕਰਕੇ ਲੋਕਾਂ ਦੇ ਕੱਚੇ ਘਰ ਜਿਹੜੇ ਸੀਗੇ ਉਹ ਕਾਫੀ ਜੇ ਕੀਤੀ ਦੇ ਵਿੱਚ ਢੱਗ ਕੇ ਉੱਥੇ ਅਸੀਂ ਕੋਈ ਸਰ ਪਹਿਲਾਂ ਕੋਈ ਰਾਸ਼ਨ ਜਾ ਹੋਰ ਜਿਹੜੀ ਸਮਗਰੀ ਆ ਉਹਦਾ ਪ੍ਰਬੰਧ ਜਿਹੜਾ ਲਗਾਤਾਰ ਕਰ ਰਹੇ ਆ ਅੱਜ ਕੁਝ ਖਾਸ ਤੌਰ ਤੇ ਬਜ਼ੁਰਗਾਂ ਵਾਸਤੇ ਕੁਝ ਲੋਨੀਆਂ ਦਾ ਪ੍ਰਬੰਧ ਵੀ ਕੀਤਾ ਉਹ ਵੀ ਅਸੀਂ ਆ ਲੈ ਕੇ ਜਾ ਰਹੇ ਆ ਪਰਪੈਨਾ ਲੈ ਕੇ ਜਾ ਰਹੇ ਆ ਤਾਂ ਕਿ ਲੋਕਾਂ ਨੂੰ ਵੱਤ ਤੋਂ ਵੱਤ ਜੜੀ ਆ ਉਹ ਰਾਸਤ ਜੜੀ ਆ ਉਹ ਦਿੱਤੀ ਜਾ ਸਕੇ ਸੱਚ ਗਰਾਉਂਡ ਲੈਵਲ ਤੇ ਹੰਮ ਹੈ ਜੇ ਕਾਫੀ ਜਿਹੜੇ ਪੁਨੀ ਬਲਕਾ ਰਹੇ ਕੋਪਾ ਉਹ ਨੁਕਸਾਨ ਕਿੰਨਾ ਕੁ ਹੋਵੇ ਦੇਖੋ ਉਹ ਨੁਕਸਾਨ ਦਾ ਅੰਦਾਜ਼ਾ ਜਿਹੜਾ ਆ ਉਹ ਲਗਾਇਆ ਜਾ ਰਿਹਾ ਹੈ कल मैं एक डब्ल्यूडब्ल्यूडीटी उस पतली मीटिंग चंडीगढ़ ਦੇ ਵਿੱਚ ਕੀਤੀ ਸੀਗੀ ਉਹਦੇ ਵਿੱਚ ਇਕੱਲਾ ਜੇ ਅਸੀਂ ਰੋਡਸ ਦਾ ਹੀ ਦੇਖੀ ਤੇ 2000 ਫੁੱਟ ਤੋਂ ਵੱਧ ਦਾ ਨੁਕਸਾਨ ਜੜਾ ਹੈ ਉਹ ਰੋਡਸ ਦਾ ਹੀ ਕੋਟੂਕਾ ਅਜੇ ਵੀ ਜਿਹੜਾ ਹੈ ਉਹ ਸਥਿਤੀ ਜਿਹੜੀ ਹੈ ਉਹ ਦਾਵਾ ਤੋਂ ਬਣੀ ਹੋਈ ਹੈ ਕਈ ਥਾਵਾਂ ਤੇ ਕਦੀ ਪਾਣੀ ਆ ਜਾਂਦਾ ਹੈ ਕਦੀ ਔਰ 2 ਫੁੱਟ ਲੱਗ ਜਾਂਦਾ ਹੈ ਕਦੀ ਜ਼ਿਆਦਾ ਹੋ ਜਾਂਦਾ ਸੋ ਅਜੇ ਪੂਰਾ ਅਨੁਮਾਨ ਤਾਂ ਜਿਹੜਾ ਨਹੀਂ ਲਗਾਇਆ ਜਾ ਸਕਦਾ ਪਰ ਫਿਰ ਵੀ ਜਿੱਥੇ-ਜਿੱਥੇ ਵੀ ਸਾਡੇ ਕੋਈ ਕਨੈਕਟੀਵਿਟੀ ਕੁੱਪੀ ਆ ਆ ਛੜਕਾਂ ਵੀ ਉਥੇ ਅਸੀਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਇਰੀਗੇਸ਼ਨ ਵਿਭਾਗ ਨੂੰ ਵੀ ਤੇ ਪੀ ਡਬਲਯੂ ਡੀ ਨੂੰ ਵੀ ਕਿ ਉਥੇ ਰਾਹਤ ਪਹੁੰਚਾਉਣ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ ਇਸ ਕਰਕੇ ਉਹ ਰਸਤੇ ਜਿਹੜੇ ਨੇ ਉਹ ਜਲਦ ਤੋਂ ਜਲਦ ਜਿਹੜੇ ਨੇ ਉਹ ਬਹਾਲ ਕੀਤੇਗਾ। ਸਰ ਸਰ ਆ ਲੋਕਾਂ ਦੇ ਮੱਤੇ ਲਈ ਕੋਈ ਸਰਕਾਰ ਸਪੈਕ ਨਹੀਂ ਸਰਕਾਰ ਦੁਆਰਾ ਹੀ ਹੋ ਰਿਹਾ ਜੀ ਸਾਡੇ ਸਾਰੇ ਮંત્રી ਸਾਹਿਬਾਨ ਸਾਡੇ ਜਿਹੜਾ ਸਾਡੇ ਸਾਰੇ ਵਿਭਾਗ ਜਿਹੜੇ ਨੇ ਸਰਕਾਰ ਦੇ ਵਿਭਾਗ ਆ ਮੁੱਖ ਮੰਤਰੀ ਸਰਕਾਰ ਕੁਮਨ ਸੰਗਮਾਂ ਸਾਜ਼ਮੇਂ ਪੇਸ਼ਾਂ ਮੇ ਪੇਸ਼ਾਂ ਦੇ ਵਿੱਚ ਸਾਰੇ ਸਾਡੇ ਜਿਹੜੇ ਨੇ ਆ ਡਿਪਾਰਟਮੈਂਟ ਰਾਹਤ ਕਾਰਜਾਂ ਦੇ ਵਿੱਚ ਜੁਟੇ ਹੋਏ ਨੇ ਸਾਡਾ ਸਿਵਲ ਪ੍ਰਸ਼ਾਸਨ ਸਾਡਾ ਪੁਲਿਸ ਪ੍ਰਸ਼ਾਸਨ